ਅੱਜ ਅਗਲਿਆਂ ਨੇ ਚੁਣ ਚੁਣ ਕੇ ਸਾਡੇ ਰਾਗੀ ਸਿੰਘ, ਗ੍ਰੰਥੀ, ਸਾਡੇ ਜਿੰਨੇ ਭਾਈਚਾਰਕ ਸਾਰਿਆਂ ਨੂੰ ਆ ਜਿਹੜੇ ਇੰਟਰਵਿਊ ਜੀ ਲੈਂਦੇ, ਇਹਨਾਂ ਨੂੰ ਇਹੋ ਹੀ ਦੀਦੇ, ਹੋਰ ਕੋਈ ਨਹੀਂ, ਹੋਰ ਕਿਸੇ ਕੋ ਨਹੀਂ ਜਾਂਦੇ। ਇੱਧਰ ਹੀ ਤੁਰੇ ਫਿਰਨਗੇ, ਆ ਭਾਊ ਗਰੀਬ ਏ, ਫਲਾਣ ਢੀਂਗ ਆ, ਇਹ ਵਿਚਾਰਾ ਦੁਖੀ ਆ। ਬਦਨਾਮੀ ਅੱਜ ਕੌਮ ਦੀ ਰੱਜ ਰੱਜ ਕੇ ਹੁੰਦੀ, ਤੇ ਕਰਨ ਵੀ ਕੌਣ ਦਾ? ਪੱਗਾਂ ਵਾਲੇ। ਤਾਈਓ ਸੱਚਾ ਕਿਹਾ ਨਾ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ। ਵੀ ਸਗੋਂ ਇਹ ਨਹੀਂ ਕਹਿਣਾ ਵੀ ਜੇ ਪੰਜਾਂ ਸੱਤਾਂ ਭਰਾਵਾਂ ਨੂੰ ਮਿਲ ਕੇ ਤੇ ਇਹਦੀ ਮਦਦ ਕਰ ਦਈਏ, ਉਹਦੀ ਵੀਡੀਓ ਪਾਉਣਗੇ ਪਹਿਲਾਂ। ਜਲੂਸ ਕੌਮ ਦਾ ਕੱਢੋ ਤਕੜੇ ਹੋ ਕੇ ਵੀ ਜਿਨ੍ਹਾਂ ਦੇ ਵਜ਼ੀਰ ਹੀ ਭੁੱਖੇ ਮਰਦੇ, ਇਹਨਾਂ ਰਾਜ ਸਵਾਹ ਕਰਨਾ। ਆਖੋ ਸਤਨਾਮ। ਬਈ ਛੋਟਣ ਸੋਚਣ ਵਾਲੀਆਂ ਗੱਲਾਂ ਵਾ ਏ। ਦੂਜੇ ਧਰਮਾਂ 'ਚ ਵੀ ਸਾਰੇ ਗਰੀਬ ਹੈਗੇ ਕਿ ਸਾਰੇ ਕਰੋੜਾਂਪਤੀ? ਜਾ ਕੇ ਵਿਖਾਉਣ ਇੰਟਰਵਿਊ ਲੈ ਕੇ, ਵੇਖੀ ਕਿੱਦਾਂ ਅੱਗੋਂ ਪ੍ਰਸ਼ਾਦਾ ਮਿਲਦਾ। ਆਖੋ ਸਤਨਾਮ। ਸਾਡੇ ਜਿਹੜਾ ਆਉਂਦਾ ਆਪੇ ਸੱਦ ਕੇ ਬਹਾ ਕੇ ਆਪੇ ਚਾਰ ਪੰਜ ਗੱਲਾਂ ਜੀਆਂ ਰਲਾ ਕੇ ਤੇ ਬਹਿ ਜਾਓ, ਇਹ ਕਰਨਾ ਦੂਜਾ ਤੀਜਾ ਮਾਫੀ ਦੇਣੀ।